ਜਿੰਨੀਆਂ ਖੇਡਾਂ ਹੁੰਦੀਆਂ, ਉਹਨਾਂ ਦੇ ਵਿੱਚ ਆਪਣੇ ਨੰਬਰ ਆਉਂਦੇ ਆ 5-6। ਘਰ ਦੇ ਤਾਂ ਕਹਿੰਦੇ ਆ, ਹਟ ਜਾ, ਸੱਟ ਲੱਗ ਜੂਗੀ। ਪਰ ਇਹ ਸ਼ੌਂਕ ਆ ਵੀਰੇ। ਹਾਂ। ਇਹ ਨਾਲ ਹੀ ਜਾਂਦਾ। ਹਾਂ।
ਉਦੋਂ ਬਾਅਦ ਆਪਾਂ ਸ਼ੌਂਕ ਛੱਡ ਜਾਣਾ, ਆਪਣਾ ਮਨ ਨਹੀਂ ਹੁੰਦਾ ਵੀ ਛੱਡ ਯਾਰ, ਖੜਾ ਰਹਿਣ ਦੇ। ਉਦੋਂ ਫਿਰ ਜਾਨਵਰ ਨੂੰ ਖੋਲ੍ਹਦੇ ਆ ਇੱਕ ਦੋ ਦਿਨਾਂ ਬਾਅਦ, ਫਿਰ ਆਪੀ ਆਉਂਦਾ ਜਾਨਵਰ, ਲੱਤਾਂ ਮਾਰਦਾ ਉਹ।
ਬਾਕੀ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈਗੇ ਜੀ, ਵੈਸੇ ਦੂਰ ਹੀ ਨੇ ਹੁਣ ਤਾਂ ਨਸ਼ੇ ਤੋਂ। ਪਹਿਲਾਂ ਜਿਹੜੀ ਹੈਗੀ ਸੀ, ਲੰਘ ਗਿਆ ਟਾਈਮ ਜੀ ਉਹ।
Sada Punjab Canada TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ, ਪਹੁੰਚੇ ਹੋਏ ਹਾਂ ਪਿੰਡ ਮੰਡਿਆਣੀ ਦੀਆਂ ਖੇਡਾਂ ਦੇ ਵਿੱਚ। ਪਰ ਇਸ ਸਾਰੇ ਨਜ਼ਾਰੇ ਦੇ ਵਿੱਚ ਅੱਜ ਤੁਹਾਨੂੰ ਪੰਜਾਬ ਦਾ ਸੁਪਰਸਟਾਰ ਘੋੜਸਵਾਰੀ ਦੇ ਵਿੱਚ ਉਸਤਾਦਾਂ ਦਾ ਉਸਤਾਦ ਕਹਿੰਦੇ ਨੇ ਇਸ ਸ਼ਖਸ ਨੂੰ, ਕਿਉਂ, ਕਿਵੇਂ ਅਤੇ ਕਿਵੇਂ ਸਟਾਪ ਦੇ ਨਿਸ਼ਾਨ ਤੇ ਪਹੁੰਚੇ ਹੋਏ ਆ, ਗੱਲਬਾਤ ਕਰਦੇ ਆ। ਗੁਰੂਸਰ ਤੋਂ ਮੁੰਡਾ ਭੀਸੀ ਆ, ਸਭ ਤੋਂ ਪਹਿਲਾਂ ਸਵਾਗਤ ਕਰ ਲੈਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਮ ਵੀਰੇ ਆਪਣਾ? ਸਭ ਤੋਂ ਵੱਡੀ ਗੱਲ ਇਹ ਹੈ, ਜਿਸ ਤਰ੍ਹਾਂ ਅਸੀਂ ਸੁਣਿਆ ਆ ਕਮੈਂਟਰੀ ਬਾਕਸ ਦੇ ਵਿੱਚ ਵਾਰ-ਵਾਰ ਭੀਸੀ ਭੀਸੀ ਕਹਿੰਦੇ ਸੀ, ਜੇਕਰ ਪੱਕੇ ਨਾਂ ਦੀ ਗੱਲ ਕੀਤੀ ਜਾਵੇ ਕੀ ਆ?
ਪੱਕਾ ਨਾਮ ਮੇਰਾ ਵੀਰੇ ਮਨਪ੍ਰੀਤ ਸਿੰਘ ਹੈ। ਹਾਂਜੀ।
ਉਹ ਮਤਲਬ ਇਹ ਖੇਡਾਂ ਦੇ ਵਿੱਚ ਭੀਸੀ?
ਖੇਡਾਂ ਦੇ ਵਿੱਚ ਭੀਸੀ ਕਹਿੰਦੇ ਆ।
ਅੱਛਾ। ਹਾਂਜੀ। ਮਨਪ੍ਰੀਤ, ਜੇਕਰ ਗੱਲ ਕੀਤੀ ਜਾਵੇ, ਸ਼ੁਰੂਆਤ ਤੋਂ ਗੱਲ ਕਰ ਲੈਂਦੇ ਆ। ਪਹਿਲੀ ਗੱਲ ਤਾਂ ਤੁਸੀਂ ਇਹ ਦੱਸ ਦਿਓ ਵੀ ਤੁਹਾਡਾ ਜਿਹੜਾ ਇਹ ਸ਼ੌਂਕ ਕਦੋਂ ਪੈਦਾ ਹੋਇਆ, ਪੜ੍ਹਦੇ ਸੀ, ਕੀ ਕਰਦੇ ਸੀ?
ਸ਼ੌਂਕ ਤਾਂ ਪੜ੍ਹਾਈ ਤੋਂ ਪਹਿਲਾਂ ਹੀ ਸੀ ਵੀਰੇ, ਚੌਥੀ ਕਲਾਸ ਤੋਂ ਸੀ। ਹਾਂ ਵੀਰੇ।
ਚੌਥੀ ਕਲਾਸ ਤੋਂ ਮਤਲਬ ਸ਼ੌਂਕ ਪੈਦਾ ਹੋ ਗਿਆ ਸੀ?
ਹਾਂ, ਚੌਥੀ ਕਲਾਸ।
ਤੇ ਫੇਰ ਪਹਿਲੀ ਵਾਰੀ ਕਦੋਂ ਮੌਕਾ ਮਿਲਿਆ ਵੀ ਘੋੜੇ ਨੂੰ ਐਂ ਹੀ ਲਾ ਲਓ ਵੀ ਹੱਥ ਲਾਉਣ ਦਾ ਕਦੋਂ ਮੌਕਾ ਮਿਲ ਗਿਆ ਸੀ?
ਪਹਿਲੀ ਵਾਰ ਵੀਰੇ ਮੈਂ ਇੱਥੇ ਪੜ੍ਹਿਆ ਗੋਹ ਪਿੰਡ, ਉੱਥੇ ਮਿਲਿਆ ਸੀ ਮੌਕਾ, ਉੱਥੇ ਭਜਾਇਆ ਸੀ ਘੋੜਾ।
ਅੱਛਾ, ਭਜਾ ਲਿਆ।
ਹਾਂ।
ਪਰ ਐਂ ਆ ਨਾ ਵੀ ਆਮ ਬੰਦੇ ਨੂੰ ਤਾਂ ਪਤਾ ਹੀ ਨਹੀਂ ਹੱਥ ਕਿਵੇਂ ਲਾਉਣਾ।
ਹਾਂਜੀ।
ਭਜਾਉਣ ਦੀ ਗੱਲ ਕੀਤੀ ਆ, ਜਿਹੜਾ ਇਹ ਮਤਲਬ ਸਿੱਖਿਆ ਹੋਣਾ ਪਹਿਲਾਂ ਕਿਸੇ ਤੋਂ, ਕਿਵੇਂ ਕਿਵੇਂ ਮਤਲਬ ਚੀਜ਼ਾਂ ਹੋਈਆਂ?
ਮੈਂ ਵੀਰੇ, ਮੈਂ ਉੱਥੇ ਘੋੜਾ ਭੱਜਦਾ ਸੀ, ਮੈਂ ਪਹਿਲੇ ਦਿਨ ਹੀ ਚੜ੍ਹਿਆ ਸੀ, ਮੈਂ ਪਹਿਲੇ ਦਿਨ ਹੀ ਭਜਾਤਾ ਸੀ ਘੋੜਾ।
ਅੱਛਾ, ਕਿਸੇ ਨੂੰ ਸਿੱਖਿਆ ਸੁੱਖਿਆ ਕੁਛ ਨਹੀਂ ਹੈ?
ਉਹ ਸਿੱਖਿਆ ਮੈਂ ਉਸਤਾਦ ਮੰਨਦਾ ਬਾਬੇ ਨੂੰ, ਮਾਨੂਪੁਰੀਏ ਨੂੰ। ਹਾਂਜੀ।
ਠੀਕ ਆ। ਅੱਛਾ, ਉਸ ਤੋਂ ਬਾਅਦ ਜਦੋਂ ਪਹਿਲੀ ਵਾਰ ਘੋੜ ਸਵਾਰੀ ਕੀਤੀ, ਚੜ੍ਹੇ ਤੇ ਕਿਵੇਂ ਮਹਿਸੂਸ ਕਿਵੇਂ ਹੋਇਆ ਪਹਿਲੀ ਵਾਰ?
ਪਹਿਲੀ ਵਾਰੀ ਐਂ ਲੱਗਿਆ ਜਿਵੇਂ ਜਹਾਜ਼ ਤੇ ਚੜ੍ਹ ਗਏ ਆ।
ਅੱਛਾ।
ਹਾਂਜੀ।
ਕਿਵੇਂ? ਜਦ ਦਿਖਿਆ ਨਹੀਂ ਅੱਗੇ ਪਿੱਛੇ ਕੁਛ?
ਨਹੀਂ ਦਿਖਿਆ ਨਹੀਂ, ਉਹ ਵੀ ਘੋੜਾ ਖੇਡਾਂ ਵਾਲਾ ਹੀ ਸੀ। ਅੱਛਾ। ਭੱਜਦਾ ਹੀ ਸੀ। ਹਾਂਜੀ।
ਅੱਛਾ, ਅੱਛਾ, ਕਿੰਨਾ ਟਾਈਮ ਹੋ ਗਿਆ ਘੋੜ ਸਵਾਰੀ ਕਰਦੇ ਨੂੰ? 10 ਸਾਲ, 15 ਸਾਲ, 5 ਸਾਲ?
ਹੋ ਗਏ ਵੀਰੇ ਮੈਨੂੰ 15 ਸਾਲ।
15 ਸਾਲ ਹੋ ਗਏ।
ਹਾਂ ਵੀਰੇ।
15 ਸਾਲ ਦੇ ਦੌਰ ਦੇ ਵਿੱਚ ਕਦੇ ਐਂ ਹੋਇਆ ਵੀ ਬੰਦਾ ਸੱਟ ਫੇਟ ਵੀ ਲੱਗੀ ਹੋਵੇ?
ਨਹੀਂ ਵੀਰੇ, ਮਹਾਰਾਜ ਦੀ ਕਿਰਪਾ ਸੱਟ ਫੇਟ ਤੋਂ। ਹਾਂ ਵੀਰੇ।
ਅੱਛਾ, ਫਿਰ ਵੀ ਕਹਿੰਦੇ ਵੀ ਜਦੋਂ ਆਪਾਂ ਇੱਕ ਪੱਕਾ ਘੋੜਾ ਆਪਣਾ ਹੋ ਜਾਂਦਾ ਵਾ, ਹਨਾ, ਐਵੇਂ ਕਦੋਂ ਮਤਲਬ ਸ਼ੁਰੂਆਤ ਹੁੰਦੀ ਹੈ ਘੋੜ ਸਵਾਰੀ ਦੀ ਤੇ ਕਿਹੜੇ ਘੋੜੇ ਤੇ ਵੀ ਹੱਥ ਰੱਖਦਾ ਵਾ?
ਹਾਂਜੀ।
ਸ਼ੁਰੂ ਤੋਂ ਵੀਰੇ ਨੰਬਰਾਂ 'ਚ ਹੀ ਹੱਥ ਟਿਕਿਆ।
ਅੱਛਾ।
ਹਾਂ, ਨੰਬਰ ਹੀ ਭਜਾਏ ਘੋੜੇ।
ਠੀਕ ਆ।
ਹਾਂ ਵੀਰੇ, ਜਿੰਨੀਆਂ ਖੇਡਾਂ ਹੁੰਦੀਆਂ ਉਹਨਾਂ ਦੇ ਵਿੱਚ ਆਪਣੇ ਨੰਬਰ ਹੁੰਦੇ ਆ ਪੰਜ ਛੇ।
ਠੀਕ।
ਪਹਿਲੇ, ਦੂਜੇ, ਤੀਜਾ, ਚੌਥਾ, ਪੰਜਵਾਂ ਆਪਣਾ ਹੀ ਹੁੰਦਾ ਵੀਰੇ।
ਅੱਛਾ, ਫਿਰ ਵੀ ਕਹਿੰਦੇ ਆ ਨਾ, ਬੰਦਾ ਵੀ ਕਹਿ ਦਿੰਦਾ ਵਾ ਵੀ ਮੈਂ ਸਟਾਰ ਬਣ ਗਿਆ ਜਾਂ ਮੈਂ ਪਹਿਲੇ ਨੰਬਰ, ਦੂਜੇ ਨੰਬਰ ਤੇ ਆ ਗਿਆ, ਪਰ ਜਿਹੜੀ ਇਹ ਰੇਸ ਹੁੰਦੀ ਹੈ, ਮਿਹਨਤ ਹੁੰਦੀ ਆ, ਇਹ ਮਿਹਨਤ ਦੇ ਵਿੱਚ ਜੇਕਰ ਪੜਾਅ ਦਰ ਪੜਾਅ ਗੱਲ ਕਰਨ ਦੀ ਕੋਸ਼ਿਸ਼ ਕਰੀਏ ਤਾਂ ਇਹ ਰੋਜ਼ ਦੀ ਮਿਹਨਤ ਆ ਕਿ ਕਿਵੇਂ ਡੇਲੀ ਮਿਹਨਤ ਕਰਦੇ ਹੋ, ਕਿਵੇਂ ਕੀ ਹੁੰਦਾ ਵਾ?
ਮਿਹਨਤ ਵੀਰੇ ਕਰਨੀ ਪੈਂਦੀ ਆ, ਬੱਚਿਆਂ ਨੂੰ ਪਾਲਣੇ ਪੈਂਦੇ ਆ ਇਹ। ਹਾਂ, ਗੇੜਾ ਗੇੜਾ ਲਾਉਣਾ ਪੈਂਦਾ। ਹਾਂਜੀ।
ਗੇੜਾ ਮਤਲਬ ਰੋਜ਼ ਲਾਉਣਾ ਪੈਂਦਾ ਇਹਨੂੰ?
ਨਾ, ਦੂਜੇ ਜਾਂ ਤੀਜੇ ਦਿਨ ਗੇੜਾ ਊਂ ਚੜ੍ਹ ਕੇ ਦੇ ਦਈਦਾ, ਹਫ਼ਤੇ ਬਾਅਦ ਭਜਾ ਦਈਦਾ।
ਅੱਛਾ, ਫਿਰ ਵੀ ਕਹਿੰਦੇ ਆ ਨਾ, ਜਿਵੇਂ ਆਪਾਂ ਕਹਿੰਦੇ ਆ ਵੀ ਘੋੜੇ ਨੂੰ ਜਾਂ ਕਿਸੇ ਵੀ ਜਾਨਵਰ ਨੂੰ ਵੱਸ ਦੇ ਵਿੱਚ ਕਰਨ ਨੂੰ ਲੈ ਕੇ ਕੋਈ ਟਿਕਟ ਵੀ ਹੁੰਦੇ ਆ, ਕੋਈ ਚੀਜ਼ਾਂ ਬੰਦਾ ਸਿੱਖ ਲੈਂਦਾ ਵਾ, ਉਹ ਵੀ ਕੋਈ ਚੀਜ਼ਾਂ ਹੁੰਦੀਆਂ, ਕਿਹੜੀਆਂ ਮੇਨ ਮੰਨਦੇ ਹੋ ਤੁਸੀਂ?
ਮੇਨ ਵੀਰੇ ਘੋੜੇ ਨੂੰ ਤੇ ਵੀ
ਇੱਕ ਤਾਂ ਹੁੰਦਾ ਪਲੋਸ ਲਿਆ ਘੋੜਾ, ਹਨਾ?
ਹਾਂਜੀ।
ਹੋਰ ਕੀ ਖਾਣ ਨੂੰ ਜਾਂ ਕੋਈ ਹੋਰ ਗੱਲ?
ਖਾਣ ਨੂੰ ਵੀਰੇ ਛੋਲੇ ਪਾਈਦੇ ਆ। ਹਾਂਜੀ।
ਠੀਕ ਹੈ।
ਫੇਰ ਹੀ ਭੱਜਦੇ ਆ ਘੋੜੇ। ਹਾਂਜੀ।
ਠੀਕ ਆ। ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਜਦੋਂ ਖੇਡਾਂ ਹੁੰਦੀਆਂ, ਕਿੱਥੇ ਕਿੱਥੇ ਚਲੇ ਜਾਂਦੇ ਹੋ ਖੇਡਣ?
ਸਾਰੇ ਪੰਜਾਬ ਦੀਆਂ ਖੇਡਾਂ ਹੀ ਲਾ ਲਈਆਂ ਵੀਰੇ। ਹਾਂ, ਮੁਕਤਸਰ ਹੋ ਗਈਆਂ ਸੀ ਚਾਰ ਖੇਡਾਂ, ਉੱਥੇ ਹੀ ਫਸਟ ਸੀ ਆਪਾਂ। ਚਾਰੇ ਵਾਰੀ ਮੈਂ ਹੀ ਫਸਟ ਆਇਆ। ਹਾਂਜੀ।
ਜਦੋਂ ਨਾਲ ਦੇ ਜਾਂ ਪਿੰਡਾਂ ਵਾਲੇ ਜਾਂ ਘਰ ਦੇ ਕਹਿੰਦੇ ਆ ਵੀ ਮੇਰਾ ਪੁੱਤ ਜਿੱਤ ਕੇ ਆਇਆ ਵਾ, ਤਾਂ ਘਰ ਦੇ ਕੀ ਗੱਲਾਂ ਬਾਤਾਂ ਘਰੇ ਹੁੰਦੀਆਂ ਫਿਰ ਉਦੋਂ, ਮਾਹੌਲ ਕੀ ਬਣਦਾ?
ਘਰ ਦੇ ਤਾਂ ਕਹਿੰਦੇ ਆ, ਹਟ ਜਾ, ਸੱਟ ਲੱਗ ਜੂਗੀ। ਪਰ ਇਹ ਸ਼ੌਂਕ ਆ ਵੀਰੇ। ਇਹ ਨਾਲ ਹੀ ਜਾਂਦਾ। ਹਾਂ, ਇਹ ਸ਼ੌਂਕ ਨਾਲ ਹੀ ਪਾਲਣੇ ਪੈਂਦੇ ਆ।
ਕਿਉਂਕਿ ਅਸੀਂ ਅਕਸਰ ਟੀਵੀ ਦੇ ਵਿੱਚ, ਫਿਲਮਾਂ ਦੇ ਵਿੱਚ ਦੇਖਦੇ ਰਹਿੰਦੇ ਆ ਕਿ ਸ਼ੌਂਕ ਜਦੋਂ ਗੱਲਬਾਤ ਹੁੰਦੀ ਹੈ ਤਾਂ ਕੋਈ ਸ਼ੌਂਕ ਕਹਿੰਦਾ ਕਿ ਮੈਨੂੰ ਬਾਕਸਿੰਗ ਦਾ ਸ਼ੌਂਕ ਆ, ਕੋਈ ਕਹਿੰਦਾ ਮੈਨੂੰ ਕੁੱਤੇ ਰੱਖਣ ਦਾ ਸ਼ੌਂਕ ਆ। ਅਸੀਂ ਕਈ ਵਾਰ ਦੇਖਦੇ ਆ ਚੀਜ਼ਾਂ ਇਹੋ ਜਿਹੀਆਂ, ਪਰ ਅੱਜ ਤੁਸੀਂ ਦੇਖ ਲਵੋ ਕਿ ਪੀਸੀ ਸਾਹਿਬ ਦੇ ਵੱਲੋਂ ਕਿਹਾ ਗਿਆ ਹੈ ਕਿ ਭਾਵੇਂ ਜੋ ਮਰਜ਼ੀ ਹੋਵੇ, ਇਹ ਸ਼ੌਂਕ ਐਂ ਹੀ ਚੱਲਦਾ ਰਹਿਣਾ। ਅੱਛਾ ਬਈ, ਜੇਕਰ ਗੱਲ ਕੀਤੀ ਜਾਵੇ, ਜਦੋਂ ਆਪਾਂ ਮਾਹੌਲ ਦੇਖਦੇ ਆ ਪਿੰਡਾਂ ਦਾ, ਹਨਾ?
ਹਾਂਜੀ।
ਤੁਸੀਂ ਜਿਵੇਂ ਕਿ 10-15 ਸਾਲ ਹੋ ਗਏ ਮੈਨੂੰ।
ਹਾਂਜੀ।
ਜਿਹੜਾ ਜਿਵੇਂ ਅੱਜ ਦੀ 2024 ਦੀ ਗੱਲ ਕੀਤੀ ਜਾਵੇ, ਮਾਹੌਲ ਦੇ ਵਿੱਚ ਚੰਗਾ ਫਰਕ ਹੈ ਕਿ ਮਾੜਾ ਫਰਕ ਹੈ?
ਚੰਗਾ ਹੀ ਆ ਵੀਰੇ।
ਚੰਗਾ ਫਰਕ ਆਇਆ।
ਹਾਂ।
ਕੀ ਫਰਕ ਆਇਆ? ਲੋਕ ਹੁਣ ਵੱਧ ਦੇਖਣ ਆਉਂਦੇ ਆ, ਵੱਧ ਪੈਸੇ ਮਿਲ ਜਾਂਦੇ ਆ?
ਹਾਂ ਵੀਰੇ, ਵੱਧ ਦੇਖਣ ਆਉਂਦੇ ਆ, ਸ਼ੌਂਕ ਵੱਧ ਗਿਆ ਲੋਕਾਂ ਨੂੰ। ਕੰਪੀਟੀਸ਼ਨ ਹੋ ਗਿਆ ਇਹ।
ਕੰਪੀਟੀਸ਼ਨ ਵੱਧ ਗਿਆ।
ਹਾਂ, ਕੰਪੀਟੀਸ਼ਨ ਵੱਧ ਗਿਆ।
ਅੱਛਾ, ਇਹਦੇ ਵਿੱਚ ਤੁਹਾਨੂੰ ਲੱਗਦਾ ਕਿ ਸਰਕਾਰਾਂ ਵੀ ਕਿਤੇ ਮਦਦ ਕਰ ਦਿੰਦੀ ਜਾਂ ਸਰਕਾਰਾਂ ਨੂੰ ਵੀ ਚਾਹੀਦਾ ਵੀ ਹੋਰ ਵੀ ਉਪਰਾਲੇ ਕਰ ਸਕਦੀਆਂ?
ਹਾਂ, ਸਰਕਾਰਾਂ ਖੇਡਾਂ ਕਰਾਇਆ ਕਰਨ ਘੋੜਿਆਂ ਦੀਆਂ। ਹਾਂ, ਵਧੀਆ ਕੰਮ, ਕਰਾਉਣੀਆਂ ਚਾਹੀਦੀਆਂ। ਹਾਂ, ਨਸ਼ੇ ਪੱਤੇ ਤੋਂ ਬਚੇ ਰਹਿੰਦੇ ਆ ਬੰਦੇ।
ਅੱਛਾ, ਜੇਕਰ ਗੱਲ ਕੀਤੀ ਜਾਵੇ ਇੱਕ ਘੋੜੇ ਨੂੰ ਪਾਲਣ ਤੋਂ ਲੈ ਕੇ, ਵੱਡਾ ਕਰਨ ਤੋਂ ਲੈ ਕੇ ਜਦੋਂ ਦੌੜਾਂ ਦੇ ਵਿੱਚ ਆਉਂਦਾ ਵਾ, ਤਾਂ ਕਿੰਨਾ ਕੁ ਸਮਾਂ ਲੱਗ ਜਾਂਦਾ?
ਹਾਂਜੀ।
ਤੇ ਜੇਕਰ ਗੱਲ ਕੀਤੀ ਜਾਵੇ ਖਰਚੇ ਕੁ ਦੀ, ਮਹੀਨੇ ਕੁ ਦੀ, ਐਸਟੀਮੇਟ ਜੇ ਕਿੰਨਾ ਕੁ ਹੋ ਜਾਂਦਾ?
ਖਰਚਾ ਵੀਰੇ, ਖਰਚਾ ਤਾਂ ਬਸ ਇਹਨਾਂ ਦਾ ਗਿਣਿਆ ਨਹੀਂ ਜਾਂਦਾ। ਖਰਚਾ ਬਹੁਤ ਹੋ ਜਾਂਦਾ ਬਾਈ।
ਜੇ ਦਿਹਾੜੀ ਦਾ ਲਾ ਕੇ ਚੱਲੀਏ, 500 ਰੁਪਇਆ ਹੋ ਜਾਂਦਾ?
ਹਾਂ, 500 ਹੋ ਜਾਂਦਾ ਇੱਕ ਘੋੜੇ ਦਾ, ਭੱਜਣ ਵਾਲੇ ਹਾਂ, ਹਾਂਜੀ।
ਇਕੱਲੇ ਘੋੜੇ ਦੇ ਖਰਚਾ? ਅੱਛਾ, ਜੇਕਰ ਜਿਹੜੇ ਘੋੜ ਸਵਾਰ ਹੁੰਦੇ ਆ, ਉਹ ਫਿਰ ਆਪਣੀ ਕਮਾਈ ਵਾਸਤੇ ਕੰਮ ਵੀ ਕਰਦੇ ਆ।
ਹਾਂਜੀ।
ਹਨਾ? ਤੁਸੀਂ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਕੀ ਕੰਮ ਕਰਦੇ ਹੋ?
ਮੈਂ ਵੀਰੇ ਘੋੜਿਆਂ ਦਾ ਹੀ ਕੰਮ ਕਰਦਾ।
ਅੱਛਾ, ਕਮਾਈ ਵੀ ਇੱਥੋਂ ਕਰ ਰਹੇ ਹੋ?
ਹਾਂ, ਇੱਥੋਂ ਹੁੰਦੀ ਆ ਕਮਾਈ।
ਫਿਰ ਵੀ ਕਿਵੇਂ ਕਿਵੇਂ ਕਮਾਈ ਹੁੰਦੀ ਹੈ?
ਕਮਾਈ ਵੀਰੇ 10-15 ਘੋੜੇ ਭਜਾਉਣਾ ਮੈਂ।
ਅੱਛਾ।
ਹਾਂਜੀ, ਸਾਰੀ ਖੇਡ ਚੋਂ 10-15 ਘੋੜੇ ਭਜਾਉਣਾ। ਹਾਂਜੀ।
ਅੱਛਾ ਬਾਈ, ਚਲੋ ਠੀਕ ਆ, ਹੁਣ ਹਰੇਕ ਬੰਦਾ ਜਦ ਦੇਖਦਾ ਸੁਣਦਾ ਪਿਆ ਵਾ, ਉਹ ਕਹਿੰਦਾ ਯਾਰ ਬੰਦਾ ਘੋੜੇ ਤੇ ਬਹਿ ਗਿਆ।
ਹਾਂਜੀ। ਹਾਂਜੀ।
ਜਿਹਨੇ ਸਿੱਖਿਆ ਵਾ, ਜਿਹਦੇ ਘਰੇ ਘੋੜਾ ਵਾ, ਉਹ ਘੋੜੇ ਤੇ ਬਹਿ ਗਿਆ।
ਹਾਂਜੀ।
ਦੁਨੀਆ ਖੜੀ ਆ।
ਹਾਂਜੀ।
ਪਤਾ ਵਾ ਵੀ ਪਹਿਲੇ ਘੋੜਾ ਇੰਨੇ ਸਕਿੰਟਾਂ 'ਚ ਪਹੁੰਚ ਗਿਆ, ਅੱਗੇ ਦੂਜਾ ਘੋੜਾ ਇੰਨੇ ਸਕਿੰਟ। ਉਸ ਵੇਲੇ ਮਨ ਦੇ ਵਿੱਚ ਕੀ ਚੱਲਦਾ ਵੀ ਮੈਂ ਸਕਿੰਟਾਂ ਦੇ ਹਿਸਾਬ ਨਾਲ ਕਰਨਾ, ਕਿਵੇਂ ਕਰਨਾ, ਕਿਵੇਂ ਘੋੜੇ ਨੂੰ ਥਾਪੀ ਦੇਣੀ ਹੈ, ਕੀ ਹੁੰਦਾ ਦਿਮਾਗ 'ਚ, ਕੀ ਚੱਲਦਾ ਹੁੰਦਾ?
ਦਿਮਾਗ 'ਚ ਤਾਂ ਵੀਰੇ ਆਪਾਂ ਐਂ ਕਦੇ ਸੋਚਿਆ ਹੀ ਨਹੀਂ ਵੀ ਚੰਗਾ ਮਾੜਾ, ਵੀ ਕਿਸੇ ਦਾ ਵੀ ਘੱਟ ਭੱਜੇ ਜਾਂ ਵੱਧ ਭੱਜੇ।
ਹਾਂ।
ਐਂ ਕਦੇ ਆਪਾਂ ਕੀਤਾ ਹੀ ਨਹੀਂ। ਮਹਾਰਾਜ ਦੀ ਕਿਰਪਾ ਨਾਲ ਆਪਾਂ ਐਂ ਹੱਕਦੇ ਆ, ਆਪਦਾ ਸਮਝ ਕੇ ਹੱਕਦੇ ਆ ਘੋੜੇ।
ਹਾਂ।
ਹਾਂਜੀ। ਜਿੰਨੇ ਘੋੜੇ ਆਪਾਂ ਮੇਰੇ ਕੋਲੇ ਘੱਟੋ ਘੱਟ 15 ਘੋੜੇ ਆ। ਅੱਜ ਮੇਰਾ ਨੰਬਰ ਹੈਗਾ ਪਹਿਲਾ, ਦੂਜਾ, ਤੀਜਾ, ਚੌਥਾ, ਸੱਤਵਾਂ, 10ਵਾਂ, ਪੰਜਵਾਂ, ਇੰਨੇ ਨੰਬਰ ਬਣੇ ਆ ਵੀਰੇ ਅੱਜ।
ਨਹੀਂ, ਫਿਰ ਵੀ ਹੁੰਦਾ ਨਾ ਇੱਕ ਬੰਦੇ ਨੂੰ ਜਦੋਂ ਵਾਰ-ਵਾਰ ਜਿੱਤਦਾ ਰਹਿੰਦਾ ਵਾ ਬੰਦਾ, ਹਨਾ, ਟਾਪ ਤੇ ਆ ਜਾਂਦਾ ਜਾਂ ਦੂਜੇ ਨੰਬਰ ਤੇ ਆ ਜਾਂਦਾ ਵਾ, ਤਾਂ ਇੱਕ ਨਾ ਫੀਲਿੰਗ ਡਿਫਰੈਂਟ ਹੋ ਜਾਂਦੀ ਆ ਬੰਦੇ ਦੀ।
ਹਾਂਜੀ।
ਜਿਵੇਂ ਕਹਿੰਦਾ ਰੇਡਰ ਜਿਹੜਾ ਟਾਪ ਦਾ ਜਾਫੀ ਆ, ਰੇਡਰ ਵਾ, ਉਹ ਫੀਲਿੰਗ ਵਾ ਹਨਾ ਹੋ ਜਾਂਦੀ ਆ।
ਹਾਂਜੀ।
ਫਿਰ ਉਦੋਂ ਜਿਹੜੇ ਨਾਲ ਦੇ ਜਿਹੜੇ ਕੰਪੀਟੀਟਰ ਮਿਲਦੇ ਆ, ਕੀ ਗੱਲਬਾਤ ਕਰਦੇ ਆ?
ਕੰਪੀਟੀਟਰ ਕਹਿੰਦੇ ਆ ਬਸ ਵਧੀਆ। ਹਾਂਜੀ।
ਬਾਈ ਭੀਸੇ ਉਹਨਾਂ ਦੇ ਨਾਲ ਦੋਸਤ ਵੀ ਖੜੇ, ਉਹਨਾਂ ਤੋਂ ਹੀ ਪੁੱਛ ਲੈਂਦੇ ਆ ਕਿ ਸਾਰਾ ਜਿਹੜਾ ਇਹ ਕੰਪੀਟੀਸ਼ਨ ਦੇ ਵਿੱਚ ਟਾਪ ਤੇ ਆਉਣਾ ਤੇ ਪੂਰਾ ਪ੍ਰੋਗਰਾਮ, ਇਹ ਜਿਹੜਾ ਪੂਰਾ ਸਿਨੈਰੀਓ ਬਣਦਾ ਕਿਵੇਂ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਨਾਮ ਆ?
ਮੇਰਾ ਪ੍ਰਵਿੰਦਰ ਜੀ।
ਪ੍ਰਵਿੰਦਰ, ਤੁਹਾਡਾ ਪਿੰਡ ਕਿਹੜਾ?
ਆਪਣਾ ਸਰੌਦ ਜੀ।
ਸਰੌਦ।
ਹਾਂਜੀ, ਮਲੇਰਕੋਟਲੇ ਲਾਗੇ।
ਮਲੇਰਕੋਟਲੇ ਲਾਗੇ।
ਜੀ।
ਸਦੌੜ?
ਸਰੌਦ, ਸਰੌਦ। ਮਲੇਰਕੋਟਲੇ।
ਅੱਛਾ।
ਮਲੇਰਕੋਟਲੇ 2-4 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ।
ਠੀਕ ਹੈ। ਤੁਸੀਂ ਕੀ ਕਰਦੇ ਹੋ?
ਮੈਂ ਜੀ ਬਸ ਮਲੇਰਕੋਟਲੇ ਕੰਮ ਕਰਨ ਲੱਗਾ ਹਾਰਡਵੇਅਰ ਦਾ।
ਘੋੜਿਆਂ ਨੂੰ ਲੈ ਕੇ ਕਿਵੇਂ ਰੱਖਿਆ ਹੋਇਆ ਘੋੜਾ, ਕਿਵੇਂ ਆ?
ਨਹੀਂ, ਆਪਾਂ ਘੋੜਿਆਂ ਦਾ ਬਸ ਸ਼ੌਂਕ ਹੀ ਆ, ਬਾਈ ਕੋਲੇ ਜਾਈਦਾ, ਖਰਖਰਾ ਖੁਰਖਰਾ ਕਰੀਦਾ ਉੱਥੇ ਜਾ ਕੇ ਘੰਟਾ 2 ਘੰਟੇ ਆਪਦਾ। ਬਸ ਐਂ ਹੁੰਦਾ ਮਨ ਪਰਚਾਵਾ ਆਪਣਾ।
ਕਿਉਂਕਿ ਨਾ ਅੱਜ ਕੱਲ੍ਹ ਆਮ ਦੁਨੀਆ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਵਾ, ਉਹ ਸਾਰਾ ਦਿਨ ਜਾਂ ਤਾਂ ਸਕੂਲ ਚਲੇ ਜਾਂਦੇ ਆ, ਕਾਲਜ ਚਲੇ ਜਾਂਦੇ ਆ।
ਜੀ।
ਆ ਕੇ ਫੇਸਬੁੱਕ, ਯੂਟਿਊਬ ਦੇਖ ਲਈ, ਰੀਲਾਂ ਦੇਖ ਲਈਆਂ, ਕੋਈ ਸੀਰੀਅਲ ਦੇਖ ਕੇ, ਮੈਚ ਦੇਖ ਕੇ IPL ਦਾ ਸੌਂ ਜਾਣਾ।
ਜੀ।
ਜਿਹੜਾ ਘੋੜਿਆਂ ਦੀ ਜ਼ਿੰਦਗੀ ਦਾ ਸਫ਼ਰ ਹੁੰਦਾ ਵਾ, ਦਿਹਾੜੀ ਦਾ ਸਫ਼ਰ ਜਾਂ ਕਿਵੇਂ ਰੋਜ਼ਮੱਰਾ ਕੀ ਜ਼ਿੰਦਗੀ ਚੱਲਦੀ ਹੁੰਦੀ ਉਦੋਂ?
ਜ਼ਿੰਦਗੀ ਬਾਈ ਜੀ ਬਾਕੀ ਬੰਦੇ ਹੁੰਦੇ ਨੇ ਸਾਰੇ, ਤੁਸੀਂ ਦੱਸਿਆ ਹੀ ਆ ਗੱਲ ਵੀ ਕਿਤੇ ਕੋਈ ਫੇਸਬੁੱਕ ਚਲਾ ਲਈ, IPL ਦੇਖ ਲਿਆ।
ਹਾਂ।
ਆਪਣਾ ਪਰ ਉਹ ਮੈਟਰ ਨਹੀਂ ਹੈਗਾ। ਆਪਾਂ ਸੁਬਹ ਸ਼ਾਮ ਕੰਮ ਤੋਂ ਆਈਦਾ, 5 ਵਜੇ ਕੰਮ ਤੋਂ ਮੈਂ ਆ ਜਾਂਦਾ।
ਹਾਂ।
5, 5:30 ਤੋਂ ਬਾਅਦ ਉਦੋਂ ਬਾਈ ਜੀ ਕੋਲੇ ਜਾਈਦਾ, ਉੱਥੇ 2-3 ਘੰਟੇ ਉੱਥੇ ਲਾਈਦੇ ਨੇ ਘੋੜਿਆਂ ਤੇ।
ਕੀ ਕਰਦੇ ਹੋ ਉਦੋਂ?
ਬਸ ਖਰਖਰਾ ਕਰੀਦਾ, ਮਾਲਸ਼ ਕਰੀਦੀ ਆ ਘੋੜਿਆਂ ਦੀ।
ਮਾਲਸ਼ ਕਰਦੇ?
ਜੀ।
ਤੇ ਉਦੋਂ ਫਿਰ ਜਦੋਂ ਪਹਿਲੀ ਵਾਰ ਕੀਤੀ ਹੋਣੀ ਹੈ ਜਾਂ ਉਦੋਂ ਵੀ ਕੋਈ ਸਿਖਾਉਂਦਾ ਪਹਿਲਾਂ, ਭਾਈ ਐਵੇਂ ਨਹੀਂ ਐਵੇਂ ਕਰਨੀ ਹੈ?
ਨਹੀਂ, ਬਾਈ ਨੇ ਸਿਖਾਇਆ ਜੀ।
ਅੱਛਾ।
ਰਾਈਡਿੰਗ ਕਰਨੀ ਵੀ ਬਾਈ ਨੇ ਸਿਖਾਈ ਆ।
ਅੱਛਾ, ਫਿਰ ਵੀ ਜੇਕਰ ਇੱਕ ਦੋ ਗੁਰ ਦੱਸਣੇ ਹੋਣ, ਕਿਵੇਂ ਕੀ ਕਰੀਦਾ?
ਬਸ ਘੋੜੇ ਨੂੰ ਲੈ ਕੇ ਵੀ ਇਹ ਐ ਨਹੀਂ ਕਰਨਾ, ਆਹ ਚੀਜ਼ ਇੱਥੋਂ ਐ ਹੋਣੀ ਆ, ਆਹ ਚੀਜ਼ ਇੱਥੋਂ ਐ ਹੋਣੀ ਆ। ਹਾਂ। ਜੇ ਗਲਤੀ ਹੁੰਦੀ ਆ, ਆਪਾਂ ਸੁਧਾਰੀ ਦੀ ਆ ਉਹ। ਹਾਂ। ਹਾਂਜੀ।
ਤੇ ਕਈ ਵਾਰ ਕਹਿੰਦੇ ਘੋੜਾ ਜਦੋਂ ਬੈਕ ਵੀ ਮਾਰ ਦਿੰਦਾ, ਫਿਰ ਉਹ ਕਿਵੇਂ ਪਤਾ ਚੱਲਦਾ ਜਾਂ ਕਿਵੇਂ ਪਿਆਰ ਨਾਲ ਠਲਕਾਉਂਦੇ ਹੋ?
ਬੈਕ ਯਾਨੀ ਕਿ ਦੇਖਿਆ ਜਾਵੇ ਜੀ, ਜਾਨਵਰ ਜਾਨਵਰ ਤੇ ਡਿਪੈਂਡ ਕਰਦਾ ਉਹ। ਜਿਹੜੇ ਸਾਡੇ ਕੋਲ ਆਪਣੇ ਫਾਰਮ ਦੇ ਜਾਨਵਰ ਨੇ, ਹਾਂ, ਉਹਨਾਂ ਵਿੱਚੋਂ ਇੱਕ ਹੀ ਲੱਤ ਮਾਰਦਾ। ਆਪਣੇ ਕੋਲ 14 ਜਾਨਵਰ ਨੇ। ਅੱਛਾ। ਉਹਨਾਂ ਵਿੱਚ ਇੱਕ ਹੀ ਘੋੜਾ ਦੀ ਲੱਤ ਮਾਰਦੀ ਆ ਆਪਣੀ। ਬਾਕੀ 13 ਦੇ 13 ਚਾਹੇ ਲੱਤਾਂ 'ਚ ਹੀ ਬੈਠੇ ਰਹੋ ਮਗਰ ਉਹਨਾਂ ਦੇ, ਕੋਈ ਚੱਕਰ ਨਹੀਂ ਹੈਗਾ ਉਹਨਾਂ ਦਾ।
ਠੀਕ ਆ। ਅੱਛਾ, ਇੱਕ ਗੱਲ ਫਿਰ ਵੀ ਇੱਕ ਆ, ਜਿਵੇਂ ਬੰਦੇ ਨੇ ਘਰੇ ਕੋਈ ਵੀ ਜਾਨਵਰ ਰੱਖਿਆ ਵਾ, ਹਨਾ, ਕਹਿੰਦੇ ਜਦੋਂ ਦੂਰੀ ਬਣਾ ਕੇ ਰੱਖਦੇ ਆ ਤਾਂ ਜਾਨਵਰ ਆਪਣੇ ਆਪ ਗੁੱਸੇ 'ਚ ਆ ਜਾਂਦਾ, ਹਨਾ?
ਹਾਂਜੀ।
ਇਹ ਤੇ ਸੱਚ ਕੀ ਹੈ ਤੇ ਕਿਵੇਂ ਬਚਾ ਕੇ ਰੱਖਣਾ?
ਬਚਾ ਕੇ ਬਾਈ ਜੀ, ਟਾਈਮ ਦੇਣਾ ਪੈਂਦਾ ਜਾਨਵਰ ਨੂੰ।
ਕੋਈ ਵੀ ਜਾਨਵਰ ਆ।
ਜਦ ਕੋਈ ਵੀ ਜਾਨਵਰ, ਆਪਾਂ ਕਹਿੰਦੇ ਸ਼ਿਕਾਰੀ ਕੁੱਤੇ ਨੇ, ਹਾਂ, ਘੋੜੇ ਨੇ। ਹਾਂ। ਹੁਣ ਆਪਾਂ ਰੱਖ ਲਈਏ, ਇਹ ਤੁਸੀਂ ਕਹੋ ਕਰੋ, ਆਪਾਂ ਘੋੜਾ ਰੱਖ ਲਿਆ, ਠੀਕ ਆ। ਹਾਂ। ਦੋ ਚਾਰ ਦਿਨ ਆਪਾਂ ਕੀਤਾ ਸਾਰਾ ਕੁਛ ਐਨ ਓਕੇ ਕੀਤਾ, ਉਦੋਂ ਬਾਅਦ ਆਪਾਂ ਸ਼ੌਂਕ ਛੱਡ ਜਾਣਾ, ਆਪਣਾ ਮਨ ਨਹੀਂ ਹੁੰਦਾ ਵੀ ਛੱਡ ਯਾਰ, ਖੜਾ ਰਹਿਣ ਦੇ। ਉਦੋਂ ਫਿਰ ਜਾਨਵਰ ਨੂੰ ਖੋਲ੍ਹਦੇ ਆ ਇੱਕ ਦੋ ਦਿਨਾਂ ਬਾਅਦ, ਫਿਰ ਆਪੇ ਆਉਂਦਾ ਜਾਨਵਰ, ਲੱਤਾਂ ਮਾਰਦਾ, ਉਹ ਕੁਛ ਉਹ ਕਰਦਾ।
ਦਿਹਾੜੀ 'ਚ 1-2 ਘੰਟੇ ਭਾਲਦਾ ਘੋੜਾ ਜ਼ਿਆਦਾ?
ਨਹੀਂ, ਦਿਹਾੜੀ ਉਹ ਭਾਲਦਾ ਜਾਨਵਰ ਤਾਂ, ਜਾਨਵਰ ਕੋਲੇ ਖੜੇ ਰਹੋ, ਜਾਨਵਰ ਦਿਹਾੜੀ ਉਹ ਭਾਲਦਾ ਜੀ।
ਅੱਛਾ।
ਹਾਂਜੀ।
ਜਾਨਵਰ ਦਿਹਾੜੀ ਭਾਲਦਾ। ਅੱਛਾ, ਜੇਕਰ ਗੱਲ ਕੀਤੀ ਜਾਵੇ, ਜਿਵੇਂ ਆਪਾਂ ਬਾਈ ਨਾਲ ਪਹਿਲਾਂ ਗੱਲ ਕਰਦੇ ਸੀ ਕਿ ਵੀ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਸਿਰਜਿਆ ਹੋਇਆ ਹੈ ਲੋਕਾਂ ਦੇ ਵਿੱਚ, ਉਤਸ਼ਾਹ ਕੀ ਲੱਗਦਾ ਕਿ ਵੱਧਦੇ ਪਏ ਆ?
ਵੱਧਦੇ ਪਏ ਆ ਜੀ। ਦੇਖੀ, ਇੱਕ ਗੱਲ ਦੇਖੀ ਹੋਈ ਹੈ ਵੀ ਲੜਾਈਆਂ ਪੜਾਈਆਂ ਵੱਧ ਹੋ ਗਈਆਂ ਅੱਜ ਕੱਲ੍ਹ।
ਅੱਛਾ।
ਕੋਈ ਬੰਦਾ ਮਾੜੀ ਮੋਟੀ ਗੱਲ ਵੀ ਚੋਂ ਪੈ ਕਹਾਉਂਦਾ ਨਹੀਂ ਹੈਗਾ। ਹਾਂ। ਕਿਸੇ ਨੂੰ ਕਹਿ ਕੇ ਦੇਖ ਲਓ, ਹਰੇਕ ਪਿੱਛੇ ਬੰਦਾ ਬੰਦਾ। ਅੱਗੇ ਹੁਣ ਪਿਛਲੇ ਟਾਈਮਾਂ 'ਚ ਹੁੰਦਾ ਸੀ ਕਿ ਬੰਦਾ ਕਹਿ ਵੀ ਦਿੰਦਾ ਸੀ, ਕਹਿੰਦਾ ਬੰਦਾ ਝੱਲ ਲੈਂਦਾ ਸੀ। ਅੱਜ ਕੱਲ੍ਹ ਦਾ ਬਲੱਡ ਹੀ ਇਹੋ ਜਿਹਾ ਹੋ ਗਿਆ, ਕੋਈ ਝੱਲਦਾ ਨਹੀਂ ਹੈਗਾ। ਤੂੰ ਕਹਿ ਦੇ, ਅਗਲਾ ਜਦੀ ਆਉਂਦਾ ਉੱਪਰ ਨੂੰ। ਹਾਂਜੀ।
ਬਈ ਆਪਣੇ ਆਪ ਹੀ ਸਬਰ ਰੱਖਣਾ ਪੈਂਦਾ।
ਆਪ ਦਾ ਸਬਰ ਰੱਖਣਾ ਪੈਂਦਾ ਬਾਈ ਜੀ, ਆਪ ਹੀ ਪਾਸਾ ਵੱਟ ਲਈਦਾ, ਹਾਂ, ਵੀ ਨਹੀਂ ਯਾਰ।
ਹਾਂ, ਠੀਕ ਆ, ਸਿਆਣੀ ਗੱਲ ਕੀਤੀ ਹੈ ਬਾਈ। ਬਾਈ ਜੀ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਵੀਰੇ ਆਪਣਾ?
ਮੇਰਾ ਨਾਮ ਵੀਰੇ ਸਨੀ ਆ।
ਕਿਹੜਾ ਪਿੰਡ ਹੈ?
ਮਹੇਰਨਾ ਕਲਾਂ ਪਿੰਡ ਆ ਵੀਰੇ।
ਮਹੇਰਨਾ ਕਲਾਂ ਕਿੱਥੋਂ ਹੈ? ਕਿਹੜਾ ਕਿੱਥੇ?
ਇਹ ਆਪਣੇ ਅਹਿਮਦਗੜ੍ਹ ਮੰਡੀ ਦੇ ਕੋਲ ਪਿਆ।
ਅਹਿਮਦਗੜ੍ਹ ਮੰਡੀ ਦੇ।
ਛਪਾਰ ਦੇ ਲਾਗੇ, ਜਿੱਥੇ ਮੇਲਾ ਲੱਗਦਾ।
ਤੁਸੀਂ ਕੀ ਕਰਦੇ ਹੋ?
ਮੈਂ ਉਹਦਾ ਮੇਰਾ ਫਾਰਮਾਸਿਸਟ ਦਾ ਕੋਰਸ ਕੀਤਾ ਵੀਰੇ, ਡੀ ਫਾਰਮੇਸੀ ਦਾ।
ਠੀਕ ਆ।
ਮੈਂ ਹਸਪੀਟਲ ਜੌਬ ਕਰਦਾ ਰਿਹਾ ਪਹਿਲਾਂ।
ਠੀਕ ਆ।
ਤੇ ਹੁਣ ਮੇਰਾ ਯਾਰ ਬੇਲੀ ਆ ਮੁੰਡਾ, ਉਹਨਾਂ ਦਾ ਹੈਗਾ ਫਤਿਹ ਸਟੱਡ ਫਾਰਮ। ਜਾਨਵਰ ਰੱਖੇ, ਘੋੜੀਆਂ ਉਹਨਾਂ ਕੋਲੇ ਮਾਰਵਾੜੀ ਤੇ ਆਪਣੇ ਪੰਜਾਬ ਨਸਲ। ਤੇ ਉਹ ਸ਼ੌਂਕ ਹੀ ਆ ਤੇ ਉਹਨਾਂ ਕੋਲੇ ਚਲੇ ਜਾਈਦਾ। ਯਾਨੀ ਘੋੜਸਵਾਰੀ ਵੀ ਕਰੀਦੀ ਆ। ਤੇ ਘੋੜੀ ਭਜਾਈ ਦੀ ਵੀ ਆ, ਜੇ ਲਿਆਂਦੀ ਤਾਂ ਚਲੋ ਉਦਾਂ ਆਪਾਂ ਸੂਏ ਖਾਤਰ ਸੀ ਵੀ ਬੱਚਾ ਲੈ ਲਾਂਗੇ, ਤੇ ਉਹ ਮੁੰਡਾ ਕਹਿੰਦਾ ਵੀ ਵਧੀਆ ਭੱਜਦੀ ਆ ਵੀਰੇ, ਭਜਾ ਕੇ ਦੇਖ ਲੈਂਦੇ ਆ।
ਠੀਕ ਆ।
ਅਜੇ ਨਵੀਂ ਹੈ ਇਹ ਦੌਰ ਦੇ ਵਿੱਚ। ਹਾਂ। ਤੇ ਬਾਈ ਹੁਣਾਂ ਨਾਲ ਫਿਰ ਦੋਸਤੀ ਹੋਈ। ਅੱਛਾ। ਅਜੇ ਪੰਜ ਸੱਤ ਖੇਡਾਂ ਹੀ ਲਾਈਆਂ ਬਾਈ।
ਹਾਂਜੀ।
ਠੀਕ ਆ। ਅੱਛਾ, ਜੇਕਰ ਗੱਲ ਕੀਤੀ ਜਾਵੇ, ਆਪ ਹੁਣ ਰੱਖਿਆ ਕੋਈ ਘਰੇ, ਹਜੇ ਤੱਕ ਲਿਆਂਦਾ ਕਿਵੇਂ ਆ?
ਨਹੀਂ ਨਹੀਂ, ਆਪਦੇ ਕੋਲ ਤਾਂ ਹਜੇ ਹਾਂਜੀ।
ਹਜੇ ਭਜਾਉਂਦੇ ਹੀ ਹੋ? ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਭਜਾਉਂਦੇ?
ਨਹੀਂ, ਭਜਾਉਂਦੇ ਨੇ ਆਪਣੇ, ਯਾਨੀ ਕਿ ਆਪਾਂ ਬਰੀਡ ਤਿਆਰ ਕਰ ਰਹੇ ਹਾਂ।
ਬਰੀਡ ਤਿਆਰ ਕਰਦੇ ਪਏ ਹੋ, ਠੀਕ ਆ।
ਹਾਂਜੀ। ਹਾਂਜੀ।
ਜੇਕਰ ਗੱਲ ਕੀਤੀ ਜਾਵੇ, ਅੱਛਾ, ਜੇਕਰ ਕਿਸੇ, ਆਪਾਂ ਬਹੁਤੀ ਗੱਲਾਂ ਨਹੀਂ ਕਰਦੇ, ਵਾਹਵਾ ਸਵਾਲ ਪੁੱਛ ਲਿਆ।
ਹਾਂਜੀ, ਹਾਂਜੀ।
ਲੋਕਾਂ ਨੂੰ, ਮੁੰਡਿਆਂ ਨੂੰ ਸੁਨੇਹਾ ਦੇਣਾ ਹੋਵੇ, ਕਿਉਂਕਿ ਬਹੁਤੇ ਉਹੀ ਗੱਲ ਪਹਿਲਾਂ ਜਿਵੇਂ ਗੱਲ ਕੀਤੀ ਵੀ ਨਹੀਂ ਦਿਮਾਗ ਦੇ ਵਿੱਚ ਲਿਆਉਂਦੇ। ਸੁਨੇਹੇ ਦੇ ਵਿੱਚ ਦੋ ਚੀਜ਼ਾਂ, ਇਹਨਾਂ ਦੇ ਫਾਇਦੇ ਕੀ ਆ, ਇਹਨਾਂ ਨਾਲ ਤੁਹਾਡੇ ਸਰੀਰ ਤੇ ਤੁਹਾਡੇ ਮਾਨਸਿਕ ਵਿਕਾਸ ਦੇ ਵਿੱਚ ਕੀ ਫਾਇਦਾ, ਉਹ ਦੋਨੇ ਦੱਸ ਦਿਓ। ਇੱਕ ਜੇ ਫਾਈਨੈਂਸ਼ੀਅਲੀ ਜੇ ਗੱਲ ਕੀਤੀ ਜਾਵੇ, ਕਮਾਈ ਵੀ ਹੈਗੀ ਆ, ਇਹ ਤਿੰਨ ਜਵਾਬ ਦੇ ਦਿਓ।
ਹਾਂਜੀ, ਇਹ ਸ਼ੌਕ ਵੀ ਹੈਗਾ ਤੇ ਕਮਾਈ ਵੀ ਹੈ ਜੀ।
ਜੇ ਲੋਕਾਂ ਨੂੰ ਦੱਸਣਾ ਹੋਵੇ, ਮੁੰਡਿਆਂ ਨੂੰ ਦੱਸਣਾ, ਭਾਈ ਤੁਸੀਂ ਐਂ ਕਰੋ, ਤੁਹਾਨੂੰ ਫਾਇਦਾ ਵੀ ਹੋ ਜਾਊਗਾ।
ਹਾਂਜੀ, ਫਾਇਦਾ ਇੱਕ ਤਾਂ ਦੇਖੋ ਜੀ, ਜਿਵੇਂ ਅੱਜ ਕੱਲ੍ਹ ਦਾ ਤੁਹਾਨੂੰ ਪਤਾ ਹੀ ਹੈ ਵੀ ਦੌਰ ਕਿਹੋ ਜਿਹਾ ਚੱਲ ਰਿਹਾ ਜੀ, ਨਸ਼ਿਆਂ ਦਾ ਦੌਰ ਹੈ ਜੀ, ਤੇ ਦੂਰ ਰਹਿੰਦੀ ਹੈ ਜੀ ਜੋ ਨਵੀਂ ਜਨਰੇਸ਼ਨ। ਬਾਕੀ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈਗੇ ਜੀ, ਵੈਸੇ ਦੂਰ ਹੀ ਨੇ ਹੁਣ ਤਾਂ ਨਸ਼ਿਆਂ ਤੋਂ। ਪਹਿਲਾਂ ਜਿਹੜੀ ਹੈਗੀ ਸੀ, ਲੰਘ ਗਿਆ ਟਾਈਮ ਜੀ ਉਹ। ਤਾਂ ਮੁੰਡਿਆਂ ਨੂੰ ਅੱਜ ਕੱਲ੍ਹ ਦੇ ਨੂੰ ਬਹੁਤ ਸ਼ੌਂਕ ਹੈ ਜੀ।
ਠੀਕ ਹੈ।
ਹਾਂਜੀ, ਸ਼ੌਂਕ ਤੇ ਬਾਕੀ ਲਾ ਲਓ ਆਪਣੇ ਵੀ ਕਮਾਈ ਵੀ ਹੈਗੀ ਆ, ਜੇ ਵਧੀਆ ਆਪਾਂ ਮਿਹਨਤ ਕਰਾਂਗੇ ਜੀ, ਮਿਹਨਤ ਦਾ ਫਲ ਤਾਂ ਜ਼ਰੂਰ ਮਿਲਦਾ ਜੀ।
ਅੱਛਾ, ਇੱਕ ਐਸਟੀਮੇਟ ਜੇਕਰ ਕਮਾਈ ਦੀ ਗੱਲ ਕੀਤੀ, ਕਿੰਨੀ ਕੁ ਹੋ ਜਾਂਦੀ ਹੈ?
ਇਹਦੇ ਬਾਰੇ ਵੀਰੇ ਹਜੇ ਆਪਾਂ ਨਵੇਂ ਹੀ, ਐਵੇਂ ਕਹਿ ਦਈਏ ਹੈਗਾ ਜੀ ਵੀ ਇੰਨਾ ਹਜੇ ਪਤਾ ਨਹੀਂ, ਯਾਨੀ ਕਿ ਆਪਾਂ ਹਜੇ ਤਿਆਰ ਹੀ ਕੀਤੀ ਆ ਬਰੀਡ।
ਠੀਕ ਆ।
ਹਾਂਜੀ, ਆਪਣਾ ਫਤਿਹ ਸਟੱਡ ਫਾਰਮ ਜਲਮਾਣਾ, ਇਹ ਸਨੌਰ ਦੇ ਲਾਗੇ ਪੈ ਜਾਂਦਾ ਵੀਰੇ।
ਠੀਕ ਹੈ, ਠੀਕ ਹੈ। ਆਪਣਾ ਫੋਨ ਨੰਬਰ ਦੱਸ ਦਿਓ।
ਨੰਬਰ ਆਪਣਾ, ਇੱਕ ਮਿੰਟ, ਆਪਣਾ ਫਾਰਮ ਵਾਲਾ ਨੰਬਰ।
ਹਾਂ,
ਹਾਂਜੀ, ਫਾਰਮ ਵਾਲਾ ਨੰਬਰ ਦੇ ਦੇਣਾ। ਹਾਂਜੀ, ਉਹ ਦਿੰਦੇ ਆ ਵੀਰ ਜੀ। ਉਹ ਆਪਣਾ ਨੰਬਰ ਹੈਗਾ ਜੀ 95923 51151 ਜੀ।
ਠੀਕ ਆ। ਸੋ ਬਾਈ ਜੀ, ਤੁਸੀਂ ਨੰਬਰ ਵੀ ਸੁਣ ਲਿਆ, ਸਟੱਡ ਫਾਰਮ ਵੀ ਸੁਣ ਲਿਆ ਤੇ ਨਾਲ ਦੀ ਨਾਲ ਅਸੀਂ ਭੀਸੀ ਬਾਈ ਤੋਂ ਲੈ ਕੇ ਜਿਹੜਾ ਘੋੜਸਵਾਰੀ ਦੇ ਵਿੱਚ ਟਾਪ ਕਰਦਾ ਪਿਆ ਏ, ਦੋਸਤਾਂ ਦੇ ਨਾਲ ਵੀ ਗੱਲ ਕੀਤੀ ਹੈ ਤੇ ਅਸਲ ਗੱਲ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੇ ਘੋੜਸਵਾਰੀ ਕਰਦੇ ਆ, ਉਹਨਾਂ ਦੀ ਮਾਨਸਿਕਤਾ ਕੀ ਬਣੀ ਹੋਈ ਆ। ਉਹਨਾਂ ਨੂੰ ਬਹੁਤ ਦੁਨੀਆਦਾਰੀ ਦਾ ਮਤਲਬ ਨਹੀਂਗਾ, ਉਹ ਕਹਿੰਦੇ ਸਾਡਾ ਸ਼ੌਂਕ ਇਹੀ ਆ ਤੇ ਅਸੀਂ ਇਹੀ ਕਰਦੇ ਰਹਿਣਾ। ਤੇ ਅਜਿਹੀਆਂ ਹੋਰ ਵੀਡੀਓਜ਼ ਲੈ ਕੇ ਅਸੀਂ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਸਾਨੂੰ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਠੀਕ ਹੈ।
Thank you ਵੀਰੇ।